ਅਸੀਂ ਉਹਨਾਂ ਨੂੰ ਐਪਰੀਹੈਂਡ ਕਰਕੇ ਅਰੈਸਟ ਕਰ ਲਿਆ। ਤਿੰਨ ਚੀਜ਼ਾਂ ਬਰਾਮਦ ਕਰ ਲਈਆਂ ਵੱਖ ਵੱਖ ਬੰਦਿਆਂ ਤੋਂ। ਅਸੀਂ ਏਅਰਪੈਡ ਬਰਾਮਦ ਕੀਤਾ।
They took my bags and they smashed my head to the
ਅਸੀਂ ਐਪਲ ਘੜੀ ਸਮਾਰਟ ਵਾਚ ਉਹਦੀ ਉਹ ਬਰਾਮਦ ਕਰ ਲਈ। ਬੰਦੇ ਬੇਸਿਕਲੀ ਬਿਹਾਰ ਦੇ ਆ।
ਤੁਸੀਂ ਬਸ ਕੈਮਰੇ ਨਾਲ ਕੈਮਰੇ ਦੇ।
ਨਹੀਂ, ਪਹਿਲਾਂ ਬਰੀਫ ਕਰਵਾ ਪਹਿਲਾਂ ਬਰੀਫ ਕਰਵਾ ਲਈਏ ਇੱਕ ਵਾਰ।
ਇੱਕ ਬੇਸਿਕਲੀ ਬੰਦਾ ਨੇਪਾਲ ਦਾ, ਕਿਸੇ ਕੋਲ ਨਾ ਕੋਈ ਆਧਾਰ ਕਾਰਡ ਹੈ, ਨਾ ਹੀ ਕੋਈ ਹੋਰ ਪੈਨ ਕਾਰਡ ਹੈ, ਨਾ ਕੋਈ ਆਇਡੈਂਟੀਫਿਕੇਸ਼ਨ ਦੀ ਕੋਈ ਚੀਜ਼ ਨਹੀਂ ਹੈ।
I was standing on the side of the road and um, two people came and talked to me. Uh, they asked to borrow my power bank. Um, and then they borrowed my power bank, and after a few more minutes, more people started to show up, more and more until there were maybe about ten people. Um, and then when I tried to leave, they, they pulled my bags, they took my bags, they snatched my bags away from me. Um, and when I tried to resist, they started uh, pushing me down, beating me, hitting me with the rocks from the train tracks um, until I was bleeding on the floor. Um, and then I went to find help.
How many people there were?
Uh, about ten people.
Ten people.
ten people.
Uh, you can veri- uh, can you verify them?
I can verify some of them.
Some of them.
Some of them.
ਮਿਤੀ ਸੱਤ ਚਾਰ ਨੂੰ ਇੱਕ ਟੂਰਿਸਟ ਸੀ, ਬੇਸਿਕਲੀ ਉਹ ਆਸਟ੍ਰੇਲੀਆ ਦੇ ਆ, ਵੈਸਟ ਆਸਟ੍ਰੇਲੀਆ ਨੂੰ ਬਿਲੋਂਗ ਕਰਦੇ ਆ, ਮਿਸਟਰ ਕਿਊਕਨ। ਉਹ ਅਨੰਦਪੁਰ ਸਾਹਿਬ ਆਏ ਸੀ ਅਤੇ ਉਹ ਰੇਲਵੇ ਲਾਈਨਾਂ 'ਤੇ ਕਦੇ ਸ਼ਾਇਦ ਉਹ ਸਮੋਕਿੰਗ ਵਗੈਰਾ ਕਰਨ ਲਈ ਚਲੇ ਗਏ ਅਤੇ ਉੱਥੇ ਉਹਨਾਂ ਨੂੰ ਕੁਛ ਅਨਨਾਊਨ ਅਪਰੋਕਸੀਮੇਟ ਦਸ ਆਦਮੀ ਲਿਖਿਆ ਉਹਨਾਂ ਨੇ, ਉਹ ਉਹਨਾਂ ਨੂੰ ਮਿਲੇ ਅਤੇ ਉਹਨਾਂ ਨੇ ਉਹਦੇ ਨਾਲ ਮਾਰਕੁੱਟ ਕੀਤੀ ਅਤੇ ਉਹਨਾਂ ਦਾ ਜਿਹੜਾ ਸਮਾਨ ਸੀ ਉਹ ਖੋਹ ਲਿਆ ਅਤੇ ਜਿਹਦੇ 'ਚ ਕਾਫੀ ਸਮਾਨ ਸੀ ਉਹਨਾਂ ਦਾ।
ਜੀ।
ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਇੱਕ ਪ੍ਰਾਈਵੇਟ ਆਦਮੀ ਗੁਰਵਿੰਦਰ ਸਿੰਘ, ਉਹ ਸਿਵਲ ਹਸਪੀਟਲ ਲੈ ਗਿਆ ਅਤੇ ਸਾਨੂੰ ਕਰੀਬ ਕਰੀਬ ਦਸ ਵਜੇ ਸਾਨੂੰ ਇਤਲਾਹ ਮਿਲ ਗਈ ਸੀ ਸੱਤ ਤਰੀਕ ਨੂੰ। ਅਤੇ ਉਸ ਤੋਂ ਬਾਅਦ ਉਹ ਡਾਕਟਰ ਸਾਹਿਬ ਤੋਂ ਉਹਨਾਂ ਦੀ ਫਿਟਨੈਸ ਦੇ ਮੁਤੱਲਕ ਪਤਾ ਕੀਤਾ ਅਤੇ ਉਹ ਅਨਫਿਟ ਸੀ। ਕੱਲ੍ਹ ਫਿਰ ਉਹਨਾਂ ਦਾ ਫਿਟਨੈਸ ਲੈ ਕੇ ਉਹਨਾਂ ਦੀ ਸਟੇਟਮੈਂਟ ਰਿਕਾਰਡ ਕੀਤੀ ਅਤੇ ਡਕੈਤੀ ਸੈਕਸ਼ਨ ਜਿਹੜੀਆਂ ਹੈਗੀਆਂ ਉਹਦੇ ਤਹਿਤ ਅਸੀਂ ਤਿੰਨ ਸੌ ਦਸ ਮੁਕੱਦਮਾ ਦਰਜ ਕਰਕੇ ਜਿਹੜੀ ਤਫਤੀਸ਼ ਸ਼ੁਰੂ ਕੀਤੀ। ਅਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਚਾਰ ਜਿਹੜੇ ਇਹਦੇ 'ਚ ਅਕਿਊਜ਼ਡ ਹੈ ਮਦਈ ਦੀ ਸ਼ਨਾਖਤ 'ਤੇ ਅਤੇ ਔਰ with the help of civilian citizen ਅਸੀਂ ਉਹਨਾਂ ਨੂੰ ਐਪਰੀਹੈਂਡ ਕਰਕੇ ਅਰੈਸਟ ਕਰ ਲਿਆ ਅਤੇ ਉਹਨਾਂ ਕੋਲੋਂ ਰੋਬਰੀ ਕੀਤਾ ਹੋਇਆ ਜਿਹੜਾ ਸਮਾਨ ਸੀ, ਥ੍ਰੀ ਆਰਟੀਕਲਸ, ਤਿੰਨ ਚੀਜ਼ਾਂ ਬਰਾਮਦ ਕਰ ਲਈਆਂ ਵੱਖ ਵੱਖ ਬੰਦਿਆਂ ਤੋਂ।
ਹੂੰ।
ਅਤੇ ਹੁਣ ਅਸੀਂ ਜਿਹੜੇ ਇਹਨਾਂ ਦੇ ਸਾਥੀ ਹਨ, ਉਹਨਾਂ ਦੇ ਕੋਈ ਪਰਮਾਨੈਂਟਲੀ ਐਡਰੈਸ ਜਾਂ ਨਾਮ ਪਤਾ ਨਹੀਂ ਇਹਨਾਂ ਨੂੰ ਹਜੇ ਤੱਕ ਮਾਲੂਮ ਹੈ। ਫਿਰ ਵੀ ਅਸੀਂ ਇਹਨਾਂ ਦਾ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਵਾਂਗੇ ਅਤੇ ਹੋਰ ਬਰਾਮਦਗੀ ਕਰਵਾਉਣ ਅਤੇ ਇਹਨਾਂ ਦੇ ਸਾਥੀਆਂ ਦੇ ਨਾਮ ਪਤਾ ਅਤੇ ਉਹਨਾਂ ਦੇ ਐਡਰੈਸ ਪਤਾ ਕਰਾਂਗੇ ਅਤੇ ਹੋਰ ਇਹਨਾਂ ਨੇ ਕਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਕੀਤੀਆਂ ਉਹਦੇ ਬਾਰੇ ਵੀ ਪਤਾ ਕੀਤਾ ਜਾਊਗਾ। ਅਤੇ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ।
ਮਾਮਲਾ ਜਿਹੜਾ ਦਸ।
ਅਨਨਾਊਨ ਦਸ, ਅਪਰੋਕਸੀਮੇਟ ਦਸ।
ਤੇ ਬਰਾਮਦ ਕੀ ਕੀ ਸਮਾਨ ਹੋਇਆ?
ਹਾਂ, ਬਰਾਮਦ ਫਿਲਹਾਲ ਅਸੀਂ ਜਿਹੜਾ ਇੱਕ ਅਕਿਊਜ਼ਡ ਕਪਲ ਹੈ ਉਹ ਤੋਂ ਅਸੀਂ ਏਅਰਪੈਡ ਬਰਾਮਦ ਕੀਤਾ ਤੇ ਸੋਹਣ ਲਾਲ ਤੋਂ ਅਸੀਂ ਐਪਲ ਘੜੀ ਸਮਾਰਟ ਬਸ ਉਹਦੀ ਉਹ ਬਰਾਮਦ ਕਰ ਲਈ ਤੇ ਰਾਮ ਕੁਮਾਰ ਤੋਂ ਏਅਰ ਟੈਗ ਅਤੇ ਜਿਹੜਾ ਤਰਸ਼ੂਲ ਹੈ, ਇਹ ਤੋਂ ਫਿਲਹਾਲ ਹਜੇ ਬਰਾਮਦਗੀ ਕੋਈ ਨਹੀਂ ਹੋਈ ਹੈ।
ਇਹ ਜਿਹੜੇ ਚਾਰ ਅਕਿਊਜ਼ਡ ਤੁਸੀਂ
ਇਹਨਾਂ 'ਚੋਂ ਦੋ ਬੰਦੇ ਬੇਸਿਕਲੀ ਬਿਹਾਰ ਦੇ ਆ, ਇੱਕ ਬੇਸਿਕਲੀ ਬੰਦਾ ਨੇਪਾਲ ਦਾ ਤੇ ਇੱਕ ਕੁੰਬੜਾ ਮੋਹਾਲੀ।
ਜੀ
ਤੇ ਇਹਦੇ ਜਿਹੜਾ ਮੋਹਾਲੀ ਵਾਲਾ, ਕੁੰਬੜਾ ਵਾਲਾ, ਇਹਦੇ ਅਗੇਂਸਟ ਇੱਕ ਮੁਕੱਦਮਾ ਪਹਿਲਾਂ ਵੀ ਚੋਰੀ ਦਾ ਥਾਣੇ ਸੁਹਾਣੇ ਵਿੱਚ ਦਰਜ ਹੈ ਦੋ ਹਜ਼ਾਰ ਬਾਈ ਦਾ।
ਠੀਕ ਹੈ ਜੀ।
ਹਾਂਜੀ, ਸਾਡੀ ਪਰਮਾਨੈਂਟਲੀ ਡਿਊਟੀ ਹੈ, ਉਹ ਤਾਂ ਸਟੇਸ਼ਨ ਤੇ ਤਾਂ ਚੱਲਦੀ ਰਹਿੰਦੀ ਹੈ, ਰੇਲਵੇ ਸਟੇਸ਼ਨ ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਅਤੇ ਭਨੂਪੜੀ, ਇਹ ਤਿੰਨੇ ਇਸ ਚੌਕੀ ਜੁਰਿਸਡਿਕਸ਼ਨ ਪੈਂਦੇ ਆ।
ਇਸ ਤਰ੍ਹਾਂ ਰੈਗੂਲਰ ਜੀ
ਤੇ ਫਿਰ ਵੀ ਰੈਂਡਮ ਤੌਰ ਤੇ ਜਿਹੜਾ ਉਹ ਰੇਲਵੇ ਟਰੈਕ ਤੇ ਵੀ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ।
ਕੋਈ ਹੈ ਇਸ ਤਰ੍ਹਾਂ ਦਾ ਅੱਗੇ ਭਵਿੱਖ?
ਕੱਲ੍ਹ ਵੀ ਕੱਲ੍ਹ ਵੀ ਇਸ ਵਿਸ਼ੇ 'ਚ ਮੇਰੀ ਸਿਟੀ ਇੰਚਾਰਜ ਨਾਲ ਮੀਟਿੰਗ ਹੋਈ ਹੈ ਅਨੰਦਪੁਰ ਸਾਹਿਬ ਨਾਲ, ਤੇ ਅੱਗੇ ਵਾਸਤੇ ਅਸੀਂ ਉਹਨਾਂ ਨਾਲ ਮਿਲ ਕੇ ਤੇ ਇਹੋ ਜਿਹੇ ਬੰਦਿਆਂ ਨੂੰ ਅਸੀਂ ਰੇਲਵੇ ਟਰੈਕ 'ਤੇ ਕਰਾਂਗੇ ਡਿਟੈਕਟ ਤੇ ਜਾਂ ਜਿੱਥੇ ਵੀ ਕਿਤੇ ਹੋਰ ਪਾਸੇ ਮਿਲ ਮਿਲਦੇ ਹੋਏ ਲੱਭਾਂਗੇ ਇਹਨਾਂ ਨੂੰ।
ਸਰ, ਜਿੰਨੇ ਬੰਦੇ ਤੁਹਾਡੇ ਕੋਲ।
ਕੋਲ ਫਿਲਹਾਲ ਕਿਸੇ ਕੋਲ ਨਾ ਕੋਈ ਆਧਾਰ ਕਾਰਡ ਹੈ, ਨਾ ਹੀ ਕੋਈ ਹੋਰ ਪੈਨ ਕਾਰਡ ਹੈ, ਨਾ ਕੋਈ ਆਇਡੈਂਟੀਫਿਕੇਸ਼ਨ ਦੀ ਕੋਈ ਚੀਜ਼ ਨਹੀਂ ਹੈ।
ਜੀ ਤੇ
ਵਿਕਟਮ ਨੂੰ ਕੱਲ੍ਹ ਨੌ ਵਜੇ ਹੀ ਡਿਸਚਾਰਜ ਕਰਤਾ ਸੀ।
ਜੀ
ਜਿਹੜੀਆਂ ਉਹਦੇ ਦੋ ਇੰਜਰੀਜ਼ ਹਨ, ਉਹ ਸਿੰਪਲ ਤੇ ਬਲੰਟ ਹੈਗੀਆਂ, ਕੋਈ ਖਤਰੇ ਵਾਲੀ ਗੱਲ ਨਹੀਂ ਹੈ ਤੇ ਇਸ ਸਮੇਂ ਉਹ ਅਨੰਦਪੁਰ 'ਚ ਪ੍ਰੈਜ਼ੈਂਟ ਹੈਗੇ।
ਠੀਕ ਹੈ ਜੀ। ਠੀਕ ਹੈ ਜੀ। ਉਹਨਾਂ ਦਾ ਪਾਸਪੋਰਟ ਵੀ ਸੁਣਿਆ ਸੀ ਕਿ।
ਤੇ ਸਾਨੂੰ ਨੂੰ ਅਸੀਂ ਜਿਹੜਾ ਲੱਭਣ ਲਈ ਇਹ ਉਪਰਾਲੇ ਕਰ ਰਹੇ ਹਾਂ, ਇਹਨਾਂ ਦਾ ਵੀ ਰਿਮਾਂਡ ਲੈ ਰਹੇ ਹਾਂ ਤੇ ਜਿਹੜੇ ਇਹਨਾਂ ਦੇ ਸਾਥੀ ਉਹਨਾਂ ਦੀ ਵੀ ਤਲਾਸ਼ ਕਰ ਰਹੇ ਹਾਂ ਤੇ ਮੇ ਵੀ ਸਾਨੂੰ ਬੜੀ ਆਸ ਹੈ ਕਿ ਅਸੀਂ ਕਰ ਲਾਂਗੇ, ਉਹਨਾਂ ਨੂੰ ਲੱਭ ਲਾਂਗੇ।